ਟਰੈਕਟਰ ਖੜੇ ਨੇ 1, 2, 3, 5 ਟਰੈਕਟਰ ਖੜੇ ਨੇ ਬਾਈ। swaraj ਖੜੇ ਨੇ 3, ਸੋਨਾਲੀਕਾ DI 50 ਖੜਾ ਏ, ਪ੍ਰੀਤ ਖੜਾ ਏ ਜੀ। ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਅੱਜ swaraj ਏਜੰਸੀ ਵਾਲਿਆਂ ਵੱਲ ਦੋ ਪਾਰਟੀਆਂ ਹੋ ਗਈਆਂ, ਦੋ ਟਰੈਕਟਰ ਦੇਣੇ ਨੇ ਇਕੱਠੇ ਹੀ। ਇੱਕ ਤਾਂ ਦੇਣਾ ਬਾਈ ਬੜਾ 75 ਪਾਵਰ ਵਾਲਾ, ਇੱਕ ਦੇਣਾ ਛੋਟਾ ਬੱਚਾ। ਤੇ ਇਹ ਹੈਗਾ ਜੀ ਟਾਰਗੇਟ, ਜਿਹੜੀ ਟਾਰਗੇਟ ਹੋਈ ਜਿਹਦੀ ਧੋਨੀ ਮਸ਼ਹੂਰੀ ਕਰਦਾ ਹੁੰਦਾ। ਠੀਕ ਹੈ ਜੀ, ਦੋ ਟਰੈਕਟਰ ਦੇਣੇ ਬਾਈ ਇਕੱਠੇ। ਤੇ ਬਾਈ ਨਾਲ ਮਿਲਾਉਂਦੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਆ ਬਾਈ?
ਤੇਰੇ ਕਨੀ ਪਾਰਟੀ ਹੋ ਗਈ, ਬੜੇ ਟਰੈਕਟਰ ਨੇ ਛੋਟਾ ਬੱਚਾ ਦਿੱਤਾ ਇਹ।
ਪਾਰਟੀ ਬਾਈ ਤੁਹਾਡੇ ਵੱਲ ਹੋਈ ਆ, ਅਸੀਂ ਤਾਂ ਵੀਡੀਓ ਬਣਾਉਣ ਆਏ ਆ।
ਹਾਂ, ਨਹੀਂ ਨਹੀਂ ਬਾਈ, ਜੱਗੂ ਏ ਜੱਗੂ ਬਾਈ, ਤੇਰੀ ਸਾਰੇ ਪਾਸੇ ਹੋਈ ਵੀ, ਸਾਨੂੰ ਕੌਣ ਜਾਣਦਾ ਯਾਰ।
ਹਾਂ ਬਾਈ, ਨਹੀਂ ਨਹੀਂ ਬਾਈ, ਚੜਾਈ ਤੁਹਾਡੀ ਆ ਬਾਈ।
ਨਹੀਂ ਨਹੀਂ, ਚੜਾਈ ਤੇਰੀ ਵੀਰੇ।
ਆਹ ਆਈਟਮ ਨਵੀਂ ਦੇਖੀ ਆਪਣੇ ਕੋਲ, ਇਹ ਹੋਈ ਹੈ ਜਿਹਦੀ ਧੋਨੀ ਮਸ਼ਹੂਰੀ ਕਰਦਾ ਹੁੰਦਾ,
ਆ ਯਾਰ ਇਹ ਛੋਟੀ ਪਾਵਰ ਦਾ ਟਰੈਕਟਰ ਹੈ, ਬਾਗਬਾਨੀ ਵਾਲਾ ਸਪੈਸ਼ਲ ਇਹ।
ਉਹੀ ਆਈਟਮ ਨਹੀਂ? ਇਹ ਮੇਰੇ ਹਿਸਾਬ ਨਾਲ 30 ਪਾਵਰ ਦਾ ਹੈ ਨਾ,
ਇਹ ਵੀਰੇ ਪਾਵਰ ਦਾ ਨਹੀਂ ਮੈਨੂੰ ਗੂਗਲ ਦਾ।
30 ਪਾਵਰ ਹੈ ਦੀ, ਮੈਂ ਚੈੱਕ ਕਰੀ ਗੂਗਲ ਤੇ।
ਅੱਛਾ, ਕਿਉਂਕਿ ਨਵਾਂ ਟਰੈਕਟਰ ਆਇਆ, ਮੈਨੂੰ ਇਹਦੇ ਫੀਚਰਾਂ ਬਾਰੇ ਹਲੇ ਹੈ ਨਹੀਂ ਜਾਣਕਾਰੀ।
ਹਾਂ ਠੀਕ ਆ ਬਾਈ।
ਤੇ ਬਾਈ ਜੀ ਲੈ ਕੇ ਚਲੇ ਬਾਗਬਾਨੀ ਵਾਸਤੇ।
ਬਾਈ ਪਹਿਲਾਂ ਆਪਣੇ ਦੂਏ ਆਉਂਦੇ ਹੁੰਦੇ ਤੇ 714 17 ਹਨਾ?
24, ਹਾਂ 724 ਔਰ ਔਰਚਰਡ ਮਾਡਲ ਆਉਂਦਾ ਜਿਹੜਾ ਬਾਗਬਾਨੀ ਵਾਸਤੇ।
ਨਹੀਂ ਨਹੀਂ, ਹਾਂ ਛੋਟੇ, ਹਾਂ ਇੱਕ ਆਪਣਾ 717 ਆਉਂਦਾ ਤਾਂ ਜਮਾਂ ਹੀ ਛੋਟਾ।
ਹਾਂ ਹਾਂ, ਉਹ ਸਿੰਗਲ ਸਿਲੰਡਰ।
ਅੱਛਾ,
ਨਹੀਂ, ਉਹ ਵੀ ਆਪਾਂ ਨੇ, ਮੈਂ ਤਾਂ ਕਦੇ ਸੇਲ ਨਹੀਂ ਕਰਿਆ।
ਯਾਨੀ ਕਿ ਇਹ ਬਾਈ ਥੋੜਾ ਜਿਹਾ ਇਹਨਾਂ ਨੇ ਲੁੱਕ ਵਧੀਆ ਬਣਾਤੀ ਹੈ ਨਾ, ਫੈਂਸੀ ਜਿਹੀ ਲੁੱਕ ਦੇਤੀ।
ਹਾਂ, ਇਹ ਫੈਂਸੀ ਹੋ ਗਏ।
ਉਹ ਮਤਲਬ ਕਿ ਸਿੰਪਲ ਜਿਹੇ ਆਉਂਦੇ ਤੇ ਸਾਦੇ ਪੁਰਾਣੀ ਸ਼ੋਅ 'ਚ।
ਹਾਂਜੀ ਹਾਂਜੀ,
ਠੀਕ ਆ ਬਾਈ। ਬਾਈ ਇਹ ਹੈ ਵੀ 4 ਵੀਲ ਹਿੱਸੇ ਦੇ ਵਿੱਚ ਟਰੈਕਟਰ, ਟਾਰਗੇਟ ਹੈ ਜੀ ਇਹ 630। ਠੀਕ ਹੈ ਜੀ, ਲੁੱਕ ਦੇਖੋ ਟਰੈਕਟਰ ਦੀ ਬਹੁਤ ਸੋਹਣੀ ਹੈ ਬਾਈ। ਮੂਹਰੇ ਤੇ ਲਾਈਟਾਂ ਦੇਖੋ, ਆਹ ਕਿਆ ਘੈਂਟ ਹੈ। ਚਾਰੇ ਟਾਇਰ ਘੁੰਮਦੇ ਆ ਬਾਈ, ਪੱਪੂ ਬਾਈ ਕਹਿੰਦਾ ਇਹਦੇ ਵੀ ਚਾਰੇ ਟਾਇਰ ਘੁੰਮਦੇ ਆ ਬਾਈ। ਦੋਨੇ ਇੱਕੋ ਮਾਲਕ ਨੇ ਲਏ ਆ ਇਹ? ਠੀਕ ਆ, ਠੀਕ ਆ ਬਾਈ।
ਇੱਕੋ ਮਾਲਕ ਨੇ, ਇੱਕੋ ਮਾਲਕ ਨੇ ਵੀਰੇ।
ਤੇ ਬਾਈ ਟਰੈਕਟਰ ਸ਼ੁਰੂ ਦਾ ਹੀ ਹੈ?
ਇਹ ਬੰਦਾ ਸ਼ੁਰੂ ਦੇ swaraj ਦਾ ਹੀ ਸ਼ੌਕੀਨ ਹੈ ਬੰਦਾ।
ਠੀਕ ਆ, ਇਹ ਪੱਕਾ ਫੈਨ ਆ swaraj ਦਾ।
swaraj ਦਾ ਪੱਕਾ ਫੈਨ।
ਠੀਕ ਆ, swaraj ਦੇ ਬਾਈ।
ਤੇ ਨਿਊ ਗੁਰੂ ਰਾਖਾ ਇਹਦੀ ਬਾਈ ਦੀ ਟਰਾਂਸਪੋਰਟ ਕੰਪਨੀ ਹੈ।
ਠੀਕ ਆ ਜੀ।
ਤੇ ਬਾਈ ਪਾਸ ਟਰੱਕਾਂ ਟਰੁੱਕਾਂ ਦੀ ਗਿਣਤੀ ਬਹੁਤ ਹੈ।
ਆਹ ਗਿਆ ਮੈਨੂੰ ਲਾਡੀ ਦੱਸਿਆ, ਕਹਿੰਦਾ ਖਾ ਦੇ, ਕਹਿੰਦਾ 300-400 ਟਰੱਕ ਹੈ ਬਾਈ ਕੋਲ।
ਹਾਂ, 400-500 ਟਰੱਕ ਹੈਗਾ ਬਾਈ ਕੋਲ।
ਠੀਕ ਆ ਬਾਈ। ਤੇ ਇਹਦੇ ਬਾਰੇ ਤਾਂ ਬਾਈ ਆਪਾਂ ਨੇ, ਇਹ ਤਾਂ ਬਾਈ ਇਹਨਾਂ ਨੇ ਕਈ ਟਰੈਕਟਰ ਦੇ ਲਏ ਰੋਪੜ ਤੋਂ। ਇਹ
ਇਹਦਾ ਬੰਦਾ ਯਾਰ, ਇਹ ਵਿਚਾਰਾ ਢਿੱਲਾ ਹੋ ਗਿਆ ਅੱਜ।
ਸ਼ਟਲ ਗੇਅਰ ਵਾਲਾ ਮਾਡਲ ਆ।
ਇਹਦੀ ਬਣਾ ਦੇ ਯਾਰ ਮਾੜੀ ਵੀਡੀਓ।
ਲਓ ਜੀ, swaraj ਵਾਲੇ ਸਾਰੇ ਹੀ ਪਹੁੰਚ ਗਏ।
ਇਹ ਵਿਚਾਰਾ ਹੁਣੀ ਹੁਣੀ ਟੀਕੇ ਲਵਾ ਕੇ ਆਇਆ ਡਾਕਟਰ ਦੇ ਯਾਰ, ਢਿੱਲਾ ਹੋ ਗਿਆ।
ਬਾਈ ਕਿਆ ਹਾਲ ਹੈ ਜੀ? ਠੀਕ ਹੈ ਜੀ। ਬਾਈ ਗਰਮੀ ਹੀ ਉਹ ਬਹੁਤ ਆ। ਹਾਂ ਬਹੁਤ ਬਾਈ ਗਰਮੀ ਨਾਲ ਬਾਈ।
ਗਰਮੀ ਨੇ ਬੱਸ ਕਰਾਈ ਪਈ ਯਾਰ।
ਹੋਰ ਆ, ਤੂੰ ਤਾਂ ਬਹਿਣਾ ਬਾਈ ਉਰੇ, ਇਹ ਹੁਣ ਵਿਚਾਰੇ ਬਾਹਰ ਘੁੰਮਦੇ ਨੇ।
ਮੈਂ ਵੀ ਨਾਲੇ ਆਇਆ ਵੀਰੇ ਘੁੰਮ ਕੇ।
ਅੱਛਾ, ਨਾਲੇ ਤਾਂ ਫੇਰ ਠੀਕ ਆ, ਫੇਰ ਠੀਕ ਆ ਬਾਈ।
ਹਾਂ, ਹੋਰ ਤਾਂ ਹੀ ਤਾਂ ਤੈਨੂੰ ਦੱਸਦਾ ਵੀ ਵਿਚਾਰਾ ਅੱਜ ਇਹ ਪਰੇਸ਼ਾਨ ਹੋ ਗਿਆ ਦਾ।
ਬਾਈ ਕਿਸੇ ਦਿੰਦੇ ਆ ਸੇਲਮੈਨ, ਸੇਲਮੈਨ ਦਾ ਕੰਮ ਸਭ ਤੋਂ ਔਖਾ। ਠੀਕ ਆ, ਕਹਿ ਦਿੰਦੇ ਆ ਬਾਈ ਸੇਲਮੈਨ ਲੱਗਿਆ ਹੋਇਆ, ਸੇਲਮੈਨ ਦਾ ਕੰਮ ਬਹੁਤ ਔਖਾ, ਫੀਲਡ 'ਚ ਘੁੰਮਣਾ, ਲੋਕਾਂ ਨਾਲ ਗੱਲਾਂ ਬਾਤਾਂ ਕਰਨੀਆਂ, ਵਿਚਰਨਾ। ਸਾਡਾ ਗਜਿੰਦਰ ਵੀਰ, ਹੋ ਗਜਿੰਦਰ ਵੀਰ ਸਤਿ ਸ਼੍ਰੀ ਅਕਾਲ।
ਕੀ ਹਾਲ ਆ ਜੱਗੂ?
ਮੈਂ ਕੱਦਾ ਦੇਖ ਰਿਹਾ ਬਾਈ ਉੱਧਰ ਬਿਜੀ ਆ ਥੋੜ੍ਹਾ ਜਿਹਾ।
ਉਹ ਮੈਂ ਸੱਬੇ ਨੂੰ ਲੈ ਕੇ ਆਇਆ ਵਾ ਖੇਤ।
ਅੱਛਾ, ਤੇ ਬਾਈ ਇਹ ਦੋ ਟਰੈਕਟਰ ਦੇ ਰਹੇ ਆ ਫਿਰ ਹੈਂ।
ਦੋ ਜੀ।
ਇੰਦਰ ਬਾਈ, ਜਦ ਤੱਕ ਮੈਂ ਇੱਧਰ ਵੀਡੀਓ ਬਣਾਉਣਾ, ਜਦ ਤੱਕ ਤੂੰ ਵੀਡੀਓ 'ਚ ਨਹੀਂ ਨਾ ਆਉਂਦਾ, ਮੇਰੀ ਵੀਡੀਓ ਅਧੂਰੀ ਰਹਿ ਜਾਂਦੀ ਉਹ।
ਨਾ ਯਾਰ ਜੱਗੂ
ਉਹ ਵੀਡੀਓ ਮੇਰੀ ਚੱਲਦੀ ਵੀ ਹੈ ਨਹੀਂ, ਇਹ ਗੱਲ ਪੱਕੀ ਆ।
ਚੱਲ ਤਾਂ ਜਾਂਦੀ ਆ।
ਤੂੰ ਚਾਹੇ ਬਸ ਆ ਕੇ ਮਾੜਾ ਜਿਹਾ ਵਿੱਚ ਨੂੰ ਨਾ ਚਿਹਰਾ ਜਿਹਾ ਦਿਖਾ ਦਿਆ ਕਰ, ਇੰਨੇ 'ਚ ਹੋ ਜਾਂਦਾ ਵੀ ਬਾਈ ਆ ਗਿਆ ਵੀਡੀਓ 'ਚ। ਠੀਕ ਆ।
ਇਹਦਾ ਬਹੁਤ ਸੋਹਣਾ ਹੈ।
ਹਾਂ, ਇੱਕ ਬਾਈ ਜਿੰਨੀ ਜਿੰਨੀ ਵਾਰੀ ਵੀਡੀਓ ਦਾ ਬਾਈ ਦੇ ਪੱਗ ਆਹੀ ਹੁੰਦੀ ਬੰਨੀ ਵੀ ਲਾ ਲੇ।
ਇਹ ਗਲੋ ਕਰਦੀ ਹੈ ਨਾ।
ਇਹ ਜੱਗੂ ਪੱਗਾਂ ਹੀ ਮੇਰੇ ਕੋਲ ਤਿੰਨ ਚਾਰ ਨੇ ਇਹ।
ਹਾਂ, ਅੱਛਾ,
ਹਾਂ,
ਹਾਂ, ਪੱਗਾਂ ਹੀ ਤਿੰਨ ਚਾਰ ਨੇ।
ਕਿ ਪੱਗਾਂ ਤਿੰਨ ਚਾਰ ਰੱਖੀਆਂ ਵੀਆਂ,
ਹਫ਼ਤੇ 'ਚ 3 ਦਿਨ ਬੰਨਣੀਆਂ ਪੈਂਦੀਆਂ।
ਫੇਰ ਠੀਕ ਆ ਬਾਈ। ਉਹਦੇ ਮਾੜੇ ਜਿਹੇ ਇਹਦੇ ਤਾਂ ਆਪਾਂ ਨੇ ਵੀਡੀਓ ਬਹੁਤ ਬਣੇ, ਉਹਦੇ ਮਾੜੇ ਫੀਚਰ ਦੱਸ ਗਜਿੰਦਰ ਵੀਰੇ ਟਰੈਕਟਰ ਦੇ।
ਦੱਸੇ ਨਹੀਂ ਰਵਿੰਦਰ ਵੀਰ ਨੇ, ਰਵਿੰਦਰ ਵੀਰ ਨੇ।
ਹੈਂ, ਰਵਿੰਦਰ ਬਾਈ ਕਹਿੰਦਾ ਮੈਨੂੰ ਨਹੀਂ ਪਤਾ ਕੁਛ ਇਹਦੇ ਬਾਰੇ।
ਉਹ ਵੀਰੇ ਇਹਦੀ ਪੱਪੂ ਬਾਈ ਨੂੰ ਟ੍ਰੇਨਿੰਗ ਲਾ ਕੇ
ਉਹ ਕਰਿਆ ਬਾਈ ਮਾੜਾ ਜਿਹਾ ਕੱਟ।
ਹੈਂ, ਅੱਛਾ, ਠੀਕ ਆ।
ਆਇਆ ਸੀਗਾ, ਉਹਨਾਂ ਨੂੰ ਇਹ ਜ਼ਿਆਦਾ ਪਤਾ।
ਆਹ ਦੇਖੋ ਬਾਈ, ਇਹਦਾ ਤੁਹਾਨੂੰ ਇੰਜਣ ਦਿਖਾਉਂਦੇ ਆ ਆਪਾਂ,
ਇਹਨਾਂ ਦਾ ਤੇਲ
ਬਹੁਤ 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 ਫਰਿੱਜ ਭਰ ਗਈ।
ਠੀਕ ਹੈ ਜੀ। ਤੇ ਪੱਪੂ ਬਾਈ ਨੂੰ ਪੁੱਛਦੇ ਆ ਬਾਈ, ਇਹੀ ਆ ਪੁਰਾਣਾ ਬੰਦਾ।
ਹਾਂਜੀ ਹਾਂ, ਹਾਂਜੀ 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 ਵੀਰੇ।
ਪੱਪੂ ਬਾਈ ਮੇਰੀ ਗੱਲ ਸੁਣ ਇੱਕ ਮਿੰਟ, ਪਹਿਲਾਂ ਇੱਧਰ ਗੱਲ ਸੁਣ ਬਾਈ। ਕੰਮ ਤੂੰ swaraj ਕਰਦਾ, ਸ਼ਰਟ ਤੂੰ ਸਾਡੇ ਵਾਲੀ ਪਾਈ ਫਿਰਦਾ ਇੰਡੋ ਫਾਰਮ ਵਾਲੀ।
ਇਹ ਕੋਈ ਨਹੀਂ ਵੀਰੇ, ਕੰਪਨੀ ਨੇ ਕੈਂਪ ਲਾਇਆ ਸੀ, ਉਹਨੇ ਦਿੱਤੀ ਇਹ।
ਸਾਡੇ ਕੋਲ ਸ਼ਰਟ ਹੈ ਨਹੀਂ, ਤੇਰੇ ਕੋਲ ਕਿੱਦਾਂ ਆ ਗਈ?
ਇਹ ਕੰਪਨੀ ਨੇ ਕੈਂਪ ਲਾਇਆ ਸੀ ਵੀਰੇ, ਉਹਨੇ ਦਿੱਤੀ ਸੀਗੀ ਇੰਡੋ ਫਾਰਮ ਵਾਲੇ ਨੇ, ਇੰਡੋ ਫਾਰਮ ਵਾਲੇ।
ਅੱਛਾ, ਇੰਡੋ ਫਾਰਮ ਵਾਲਿਆਂ ਨੇ, ਠੀਕ ਆ।
ਹਾਂਜੀ ਹਾਂ। ਠੀਕ ਆ, ਸਾਨੂੰ ਅਸੀਂ ਸਾਰੇ ਕੰਮ ਮਿਸਤਰੀ ਨੇ, ਸਾਰੇ ਕੰਪਨੀਆਂ ਲਾਏ ਸਾਂਝੇ ਹੁੰਦੇ ਜੀ।
ਉਹ ਦੇ ਜਾਣੀ ਕਿ ਮਿਸਤਰੀ ਦਾ ਸਾਂਝੇ ਹੀ ਹੁੰਦੇ ਬਾਈ, ਹਨਾ? ਮਿਸਤਰੀ ਆਲ ਰਾਊਂਡਰ ਹੁੰਦਾ, ਕੋਈ ਵੀ ਟਰੈਕਟਰ ਕਰ ਸਕਦਾ।
ਹਾਂਜੀ, ਆਲ ਰਾਊਂਡ ਹੁੰਦੇ। ਹਾਂਜੀ ਹਾਂ, ਕੋਈ ਗੱਲ ਨਹੀਂ। ਹਾਂਜੀ ਹਾਂ,
ਬੱਬੂ ਬਾਈ, ਤੈਨੂੰ ਪਤਾ ਹੋਣਾ ਇਹਦੇ ਬਾਰੇ, ਦੱਸ ਦੇ ਟਰੈਕਟਰ ਬਾਰੇ ਜਿੰਨਾ ਕੁ ਵੀ ਪਤਾ।
ਹਾਂਜੀ ਹਾਂ ਵੀਰੇ, ਇਹ ਟਾਇਰ ਦਾ ਟਰੈਕਟਰ ਆ, ਬਹੁਤ ਵਧੀਆ ਜੀ। ਇਹ ਜਾਪਾਨੀ ਇੰਜਣ ਹੈ।
ਜਾਪਾਨੀ ਇੰਜਣ ਹੈ ਇਹ, ਬਾਹਰਲਾ ਇੰਜਣ ਹੈ।
ਹਾਂ, ਜਾਪਾਨੀ ਇੰਜਣ।
ਲਾਡੀ ਬਾਈ ਬੰਦ ਕਰੀ ਇੱਕ ਮਿੰਟ ਮਾੜਾ ਜਿਹਾ।
ਹਾਂਜੀ, ਬਾਹਰਲਾ ਇੰਜਣ ਹੈ।
ਠੀਕ ਆ,
ਇਹ 4x4 ਹੈ।
ਠੀਕ ਆ।
ਹਾਂਜੀ ਹਾਂ, ਹਾਂਜੀ।
ਬਾਕੀ ਹੋਰ ਇਹ 'ਚ ਨਵਾਂ?
ਬਾਕੀ ਇਹਦੀਆਂ ਬ੍ਰੇਕਾਂ, ਕਲੱਚ ਪਲੇਟ ਤੇਲ 'ਤੇ ਚੱਲਣੀ ਇਹਦੀ।
ਠੀਕ ਆ।
ਹਾਂਜੀ, ਜਿਹੜੇ ਵੀਡੀਓ ਨਾ ਤੇਲ 'ਚ, ਤੇਲ 'ਚ।
ਅੱਛਾ, ਤੇਲ 'ਚ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਲਾਡੀ ਕਹਿੰਦਾ ਹੈ ਵੀ 3 ਸਪੀਡ ਆ ਇਹ।
20 ਸਪੀਡ ਜੀ।
ਲਾਡੀ 3 ਸਪੀਡ 'ਚ ਆ ਬਾਈ ਇਹ।
ਹਾਂਜੀ ਹਾਂ, ਆ ਲਿਖਿਆ ਸੀ।
ਹਾਂ, ਨਹੀਂ ਨਹੀਂ ਬਾਈ,
ਹਾਈ ਲੋ ਮੀਡੀਅਮ ਆ ਦੇਖ,
ਹਾਂਜੀ ਹਾਂ,
ਹਾਂ ਬਾਈ, ਹਾਈ ਲੋ ਮੀਡੀਅਮ ਆ,
ਇੱਥੇ ਨਿਊਟਰਲ ਆ।
ਆ ਨਿਊਟਰਲ ਆ।
ਸਾਰੇ ਕੰਮ ਕਰਦੇ ਆ, ਅੱਗੇ ਪਿੱਛੇ
ਇਹ ਇੱਥੇ ਨਿਊਟਰਲ ਆ
ਇਹ ਤਿੰਨ ਉਹਦੇ ਚਾਹੇ ਪੀਟੀਓ ਚ 3 ਪੀਟੀਓ।
ਜਿੱਦਾਂ ਠੀਕ ਜਿੱਦਾਂ ਆਪਰੇਟਰ ਹੈਗੇ
ਬਾਈ। ਇਹਦੀ ਨਾ ਪੀਟੀ ਵਾਲਾ ਗੇਅਰ ਆਹ ਲੱਗਿਆ ਹੋਇਆ ਹਨਾ ਜੀ,
ਆ ਲੱਗੇ। ਹਾਂਜੀ ਹਾਂ,
ਹਾਂ, ਇਹ ਥੱਲੇ ਨੂੰ ਦਬਾ ਕੇ ਆ।
ਆ ਦਬਾ ਕੇ। ਹਾਂ
ਪੀਟੀ ਵਾਲਾ ਗੇਅਰ ਆਹ ਲੱਗਿਆ ਹੋਇਆ। ਬਾਕੀ ਆਹ ਗੇਅਰ ਬਾਈ ਕਾਹਦਾ ਹੈ?
ਹਾਂਜੀ ਹਾਂ, ਇਹ ਮਤਲਬ ਕਲੱਚ ਪਲੇਟ ਤੇਲ ਚ ਪੀਟੀਓ ਦੀ।
ਹਾਂ ਠੀਕ ਹੈ।
ਪੀਟੀਓ ਵਾਲਾ ਗੇਅਰ ਇਹ ਤਾਂ ਐ ਆ ਜਿਵੇਂ ਆਪਾਂ ਕੂਲਰ ਵਾਲੀ ਮੋਟਰ ਚਲਾਉਂਦੇ ਹੁੰਦੇ ਆ ਇਹਦੇ
ਹਾਂ,
ਹਾਂਜੀ ਹਾਂ,
ਠੰਡੇ ਪਾਣੀ ਵਾਲੀ।
ਉਤਨੀ ਲੈ ਗੇੜਾ
swaraj ਵੀ
ਇਹਦੇ ਉੱਤੇ ਕੈਬਨ ਲੱਗਿਆ ਹੋਵੇ, ਏਸੀ ਵੀ ਆ ਇਹ।
ਮਾਰੀ ਚੱਲ।
ਮਾਰੀਏ
swaraj ਵੀ ਹੁਣ ਕਾਪੀ ਕਰਨ ਲੱਗ ਉਹਦੇ ਬਾਈ ਬੰਦਾ ਕਹਿੰਦਾ
ਇਹ ਤਾਂ ਉਮਰ ਕਰਾ ਲੱਗਣ ਲੱਗੇ ਇਹਨੂੰ, ਮੋਰੇ ਕਰਾ ਜਾਣਾ ਇਹਨੂੰ।
ਹੈ ਬਾਈ। ਆ ਮਿਸਤਰੀ ਕਹਿੰਦਾ ਬਾਈ swaraj ਵਾਲੇ ਦਾ ਕਹਿੰਦਾ ਬਾਈ ਇਹ ਜੌਂਡੀਅਰ ਦੀ ਕਾਪੀ ਕਰੀ ਹੋਈ ਇਹਨਾਂ ਨੇ। ਗਜਿੰਦਰ ਵੀਰੇ,
ਨਾ ਨਾ, ਜੌਂਡੀ ਕੋਈ ਕਾਪੀ ਨਹੀਂ ਕਰੀ।
ਇਹ ਜੱਗੂ,
ਇਹ ਦੇ ਮਿਸਤਰੀ ਬਾਈ swaraj ਵਾਲਾ ਸ਼ਰਟ swaraj ਦੀ ਪਾਈ ਵੇ ਨੇ। ਇਹ ਨਾ ਸਿਫਤਾਂ ਇਹ ਜੌਂਡੀਅਰ ਦੀਆਂ ਵੱਧ ਕਰਦਾ।
ਇੰਜਣ ਜਾਪਾਨੀ ਆ, ਇਹਦੇ ਵਿੱਚ swaraj ਵਾਲਾ ਨਹੀਂ ਹੈਗਾ।
ਅੱਛਾ, ਇੰਜਣ ਹੀ ਬਾਈ swaraj ਦਾ ਹੈ ਇਹਦੇ ਚ। ਠੀਕ ਆ,
ਇਹਨਾਂ ਨੇ ਆਹੀ ਟਾਰਗੇਟ ਹੀ ਰੱਖਿਆ ਹੋਇਆ ਉੱਤੇ ਬਸ।
ਬਸ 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 ਬਾਈ। ਲਾਡੀ ਆਵਾਜ਼ ਬਹੁਤ ਪਿਆਰੀ ਹੈ ਟਰੈਕਟਰ ਦੀ, ਹਨਾ?
ਸੋਹਣੀ ਆਵਾਜ਼ ਆ,
ਹਾਂ,
ਥੱਲੇ ਕਰਕੇ ਪੈਂਦੇ, ਸਿੱਖ ਲੈ ਭਰਾਵਾ ਕੁਛ।
ਜੌਂਡੀਅਰ ਵਰਗੀ ਆਵਾਜ਼ ਆ, ਦੇਖੀ ਧਿਆਨ ਨਾਲ ਦੇਖ।
ਸਹੀ ਗੱਲ ਆ।
ਆ ਮੁੰਡਾ ਟਾਈਮ ਆ ਲੱਗਾ ਵਿਆਹ ਦਾ ਜਾਂਦੀ ਹੁਣ।
ਟਾਈਮ ਆ ਲੱਗਿਆ ਵਿਆਹ ਦਾ ਜਲਦੀ ਹੋ ਜਾਵੇ।
ਭੱਜਦੀ ਬਹੁਤ ਆ ਪਮੀਰੀ ਜੀ ਬਾਈ।
ਭੱਜਦਾ ਬਹੁਤ ਹੈ, ਗੁਰਪ੍ਰੀਤ ਸਾਨੂੰ ਵੱਧ ਭੱਜਦਾ ਹੀ ਇਹ।
ਸਹੀ ਗੱਲ ਆ ਬਾਈ, ਹਾਂ ਤੋਰਾ ਬਹੁਤ ਆ।
ਇਹਦਾ ਬਹੁਤ ਤੋਰਾ।
ਯਾਰ ਬਾਕੀ ਗੱਲਾਂ ਦਾ ਤਾਂ ਪਤਾ ਨਹੀਂ ਹੈਗਾ ਜੱਗੂ ਮੈਨੂੰ,
ਭੱਜਦਾ ਬਹੁਤ ਆ ਬਾਈ।
ਹਾਂ ਵੀਰ।
ਬਾਕੀ ਗੱਲਾਂ ਤਾਂ ਪਤਾ ਨਹੀਂ, ਪਰ ਮੈਂ ਸਟਾਰ ਵਾਲੀ ਫੀਲਿੰਗ ਲੈ ਜਾਂਦਾ ਯਾਰ ਜਦ ਇੰਨੇ ਕੈਮਰੇ ਖੜ ਜਾਂਦੇ ਨੇ ਨਾ ਮੇਰੇ ਆਲੇ ਦੁਆਲੇ।
ਆ ਤੂੰ ਰੰਗ ਦਾ ਤਾਰ ਇਹਦਾ ਇਹ ਰੰਗ ਤਾਰ
ਅੱਛਾ
ਉਹ ਤਾਂ ਤੇਰੀ ਫੀਲਿੰਗ ਲੈਂਦੇ ਵੀ ਤੇਰਾ ਵਿਆਹ ਜਲਦੀ ਤੂੰ ਬਾਹਰ ਜਾਵੇ ਜਲਦੀ, ਸਮਝੇ ਨਹੀਂ?
ਜਾਂ ਤਾਂ ਵਿਆਹ ਕਰਾ ਲਾ ਜਾਂ ਬਾਹਰ ਭੇਜ ਲਾ।
ਦੋਏ ਕੰਮ ਹੋਣੇ ਆ।
ਦੋਏ ਕੰਮ ਆਉਣੇ ਆ।
ਨਹੀਂ, ਇਕੱਠੇ ਨਹੀਂ ਕਰਨੇ।
ਜਿਵੇਂ ਉਹ ਕਹਿੰਦਾ ਹੁੰਦਾ ਸਾਨੂੰ ਮਿਹਨਤ ਕਰਨ ਦੀ ਲੋੜ ਨਹੀਂ, ਸਾਨੂੰ ਪਰੀ ਨਹੀਂ ਆਉਣਾ, ਵਿਆਹ ਕੇ ਬਾਹਰ ਲੈ ਜਾਣਾ।
ਨਹੀਂ ਬਾਕੀ ਦੇ ਇੱਥੇ ਰਹਿ ਜਾਣੀ ਆ। ਉਹ ਜਿਹੜੇ ਬਾਕੀ ਦੇ ਪਿੱਛੇ ਜਾਣੀ ਜਾਣੀ ਆ, ਜਿਹੜੀ ਬਾਕੀ ਦੀਆਂ
ਬਾਈ, Swaraj ਏਜੰਸੀ ਦਾ ਮਾਲਕ ਹੈ, ਇਹਨੇ ਬਾਹਰ ਜਾ ਕੇ ਕਿਆ ਕਰਨਾ?
ਹਾਂ
ਉਹ ਜਿਹੜੇ ਤੈਨੂੰ ਪਤਾ ਝਸਕਾ ਪਿਆ ਕਿਆ ਕਰੇ।
ਇਹਦੇ ਚਾਚੇ ਦੀ ਏਜੰਸੀ ਆ, ਘਰ ਦੀ ਏਜੰਸੀ ਆ।
ਵੀਰੇ, ਇੱਕ ਮਹੀਨੇ ਦੇ ਵਿੱਚ 36 ਟਰੈਕਟਰ ਵੇਚਦਾ ਇਹ, ਇਹਨੂੰ
ਇਹਦੀ ਆਪਦੀ ਏਜੰਸੀ ਘਰ ਦੀ ਵੀ ਕਾਹਦੀ ਆ।
ਹਾਂ
ਬਾਹਰ ਜਾਣ ਦੀ ਕੀ ਲੋੜ ਆ?
ਨਾ ਵੀਰੇ, ਅਸੀਂ ਨਹੀਂ ਵੇਚਦੇ, ਸਾਡੇ ਸੇਲਜ਼ਮੈਨ ਵੇਚਦੇ।
ਉਹਦਾ ਘੁੰਮਣ ਫਿਰਨ ਜਾਣਾ ਇਹਨੇ।
ਘੁੰਮਣ ਫਿਰਨ Swaraj ਕੰਪਨੀ ਵੱਲੋਂ ਚੱਲਿਆ ਹੋਣਾ ਇਹ ਘੁੰਮਣ।
ਤੇ ਤੇਰਾ ਉਰੇ ਕੀ ਕੰਮ ਆ ਬਾਈ?
ਹਾਂ
ਕੰਪਨੀ ਪਾਸ ਕੰਪਨੀ ਨੂੰ ਫ੍ਰੀ ਘੁਮਾ ਰਹੀ ਜੀ, ਘੁਮਾ ਰਹੀ ਆ।
ਕੰਪਨੀ ਨੂੰ ਫ੍ਰੀ ਘੁਮਾ ਰਹੀ ਆ ਵੱਡੇ ਡੀ।
ਬਸ ਠੀਕ ਹੈ ਜੀ, ਓਕੇ ਹੈ ਜੀ। ਲਓ ਜੀ, ਕਰਤੀਆਂ ਜੀ ਵਧਾਈਆਂ ਬਾਈ।
ਦੇਖੀ ਕਰੀ ਵੀਰੇ ਸੈਂਡ ਫੋਟੋ।
ਕਰਦਾ ਬਾਈ। ਤੇ ਬਾਈ ਰੋਟਾਵੇਟਰ ਵੀ ਸ਼ਕਤੀਮਾਨ ਦਾ ਨਾਲੇ ਲਿਆ ਇਹਨਾਂ ਨੇ ਜੀ। ਠੀਕ ਹੈ ਜੀ। ਇਹਨਾਂ ਨੇ ਗੰਨੇ ਵਾਸਤੇ ਜਿੱਦਾਂ ਕਿ ਬਾਕੀ ਬਾਗ ਬੂਗ ਵੀ ਲਾਏ ਹੋਏ ਥੋੜ੍ਹੇ ਬਹੁਤੇ, ਉਹਦੇ ਵਿੱਚ ਘੁਮਾਉਣ ਨੂੰ ਲਿਆ ਜੀ। ਠੀਕ ਆ। ਤੇ ਬਾਕੀ ਹੁਣੀ ਪਹਿਲਾਂ ਟਰੈਕਟਰ ਨਵਾਂ ਲੈ ਕੇ ਰੋਟਾਵੇਟਰ ਪਾ ਕੇ ਬਾਈ ਕਹਿੰਦਾ ਇਕੱਠੇ ਹੋ ਜਾਣਾ ਸਾਰਾ ਸਮਾਨ। ਠੀਕ ਹੈ ਜੀ। ਪਹਿਲਾਂ ਇਹ ਕਹਿੰਦੇ ਅਸੀਂ ਕਬੂਟਾ ਵਾਲਾ ਲੈਣਾ ਸੀਗਾ, ਵੀ ਉਹਦੇ 'ਚ ਸਾਨੂੰ ਦਿੱਕਤ ਸੀਗੀ ਥੋੜ੍ਹੀ ਜਿਹੀ, ਅਤੇ ਵੀ ਕੱਲ੍ਹ ਨੂੰ ਕੋਈ ਦਿੱਕਤ ਆ ਕਹਿੰਦਾ ਜਿਵੇਂ ਕੋਈ ਸਪੇਅਰ ਪਾਰਟ ਕੁਛ ਇੱਦਾਂ ਦਾ ਨਹੀਂ ਮਿਲਣਾ ਹੈਗਾ, ਵੀ ਇਹਦੇ ਵਿੱਚ ਇਹਦਾ ਜਦੋਂ ਕੋਈ ਲੋੜ ਆ ਸਪੇਅਰ ਪਾਰਟ ਦੀ ਵੀ ਸਾਰਾ ਕੁਛ ਮਿਲ ਜਾਂਦਾ। ਤਾਂ ਕਰਕੇ ਪਹਿਲਾਂ ਕਹਿੰਦੇ ਸੀ ਸਾਈ ਦਿਆ ਸੀ ਕਬੂਟਾ ਵਾਲਿਆਂ ਨੂੰ। ਠੀਕ ਹੈ ਜੀ। ਬਾਕੀ ਚਲੋ ਹਰੇਕ ਕਸਟਮਰ ਦੀ ਆਪਣੀ ਆਪਣੀ ਮਰਜ਼ੀ ਹੁੰਦੀ ਹੈ ਜੀ। ਠੀਕ ਹੈ ਜੀ। ਇਹ ਆਪਣਾ 16 9 30 ਦੇ ਟਾਇਰਾਂ 'ਚ ਬਾਈ ਪਿਛਲੇ ਦੇਖੋ, ਜਿੱਡੇ ਉਹਦੇ ਟਾਇਰ ਹੈ ਨਾ ਉੱਡਾ ਦਾ ਟਰੈਕਟਰ ਹੈ ਬਾਈ ਇਹ ਇਕੱਲਾ। ਹਾਂਜੀ। ਤਾਂ ਰੇਟ ਦੇ ਪੱਖ ਤੋਂ ਬਾਈ ਟਰੈਕਟਰ ਖਾਸਾ ਇਹ। ਠੀਕ ਹੈ ਜੀ। ਰੇਟ ਮੰਨ ਕੇ ਚੱਲੋ ਇਹਦਾ ਮੇਰੇ ਹਿਸਾਬ ਨਾਲ 5 ਦੇ ਕਰੀਬ ਰੇਟ ਹੋਊਗਾ ਇਹਦਾ, 5 ਲੱਖ ਦੇ ਨੇੜੇ ਤੇੜੇ। ਠੀਕ ਹੈ ਜੀ। ਆ ਬਾਈ ਨੇ ਬਾਈ ਉਰੇ ਆਪਣੇ NGR ਵਾਲਿਆਂ ਨੇ ਕਾਫੀ ਤਗੜੀ ਟਰਾਂਸਪੋਰਟ ਵੀ ਆ, 12-13 ਟਰੈਕਟਰ ਨੇ ਇਹਨਾਂ ਕੋਲ, ਅਤੇ 3, 5, 6 swaraj ਚੱਲਦੇ ਨੇ ਪਹਿਲਾਂ ਇਹਨਾਂ ਕੋਲ, ਕਬੂਟਾ ਟਰੈਕਟਰ ਵੀ ਹੈਗੇ ਨੇ ਬੜੇ, ਜੌਂਡੀਅਰ ਵੀ ਹੈਗੇ, ਸਾਰੇ ਟਰੈਕਟਰ ਰੱਖੇ ਹੋਏ ਨੇ ਇਹਨਾਂ ਨੇ। ਠੀਕ ਹੈ ਜੀ। ਬਾਕੀ ਦੇਖ ਲਓ ਸਾਰੇ ਆਏ ਹੋਏ ਆ, ਉਹ ਗੱਡੀਆਂ ਇਹਨਾਂ ਦੀਆਂ ਖੜੀਆਂ ਸਾਰੀਆਂ। ਬਾਕੀ ਇਹਨਾਂ ਕੋਲ ਪੁਰਾਣੇ ਟਰੈਕਟਰ ਵੀ ਖੜੇ ਆ 5-6, ਤੁਹਾਨੂੰ ਉਹ ਵੀ ਦਿਖਾ ਦੇਣੇ ਆਪਾਂ ਨੇ ਜੀ। ਠੀਕ ਹੈ ਜੀ। ਲਓ ਜੀ। ਬਾਕੀ ਜਿਹੜੇ ਬਾਈ ਆਪਣੇ ਆਉਂਦੇ ਨੇ ਟਰੈਕਟਰ ਜਿੱਦਾਂ ਜਾਂ ਸੋਨਾਲੀਕਾ, ਉਹਦੇ 'ਚ ਆਉਂਦਾ ਮਿਸਤੂਬਿਸ਼ੀ ਦਾ ਇੰਜਣ, ਇਹਦੇ ਵਿੱਚ ਯਾਨਮਾਰ ਦਾ ਇੰਜਣ ਹੈ, ਪੂਰੀ ਪ੍ਰੋਪਰ ਨੌਲੇਜ ਇੰਜਣ ਦੇ ਉੱਤੇ ਹੀ ਲਿਖਿਆ ਵਾ ਦੇਖਿਆ ਆਪਾਂ ਨੇ ਜੀ। ਲੈ ਜੀ।
ਤੋਰਤਾ ਜੀ। ਤੇ ਬਾਕੀ ਬਾਈ ਆਹ ਪੁਰਾਣੇ ਟਰੈਕਟਰ ਖੜੇ ਨੇ, 1, 2, 3, 5 ਟਰੈਕਟਰ ਖੜੇ ਨੇ ਬਾਈ। swaraj ਖੜੇ ਨੇ 3, ਸੋਨਾਲੀਕਾ DI 50 ਖੜਾ ਏ, ਪ੍ਰੀਤ ਖੜਾ ਏ ਜੀ 20 21 ਮਾਡਲ। ਠੀਕ ਹੈ ਜੀ, ਕੋਈ ਪੁਰਾਣੇ ਦਾ ਚਾਹਵਾਨ ਹੋਇਆ ਤਾਂ ਦੇਖ ਲਿਓ ਬਾਈ। ਠੀਕ ਹੈ ਜੀ, 855 ਟਾਇਰ ਨਵੇਂ ਆ ਬਾਈ ਬਿਲਕੁਲ, PB 12 number ਹੈ ਰੋਪੜ ਦਾ ਤੇ 18 ਮਾਡਲ ਹੈ ਜੀ ਇਹ। ਠੀਕ ਹੈ ਜੀ, ਉਹ ਤੋਂ ਬਾਅਦ ਪ੍ਰੀਤ ਆ ਗਿਆ ਜੀ 21 ਮਾਡਲ, ਇਹ ਵੀ ਟਰੈਕਟਰ ਸਾਫ਼ ਹੈ ਜੀ, ਇਹ ਵੀ 21 ਮਾਡਲ ਹੈ ਮੇਰੇ ਹਿਸਾਬ ਨਾਲ। ਉਹ ਤੋਂ ਬਾਅਦ 'ਚ 855 18 ਮਾਡਲ ਹੈ ਜੀ, ਟਾਇਰ ਘੱਟ ਨੇ ਬਾਈ, ਮੁਰਲੇ ਟਾਇਰ ਹੈਗੇ ਅੱਧੇ ਕੁ। ਉਹਦੇ ਬਾਅਦ 'ਚ ਆ ਗਿਆ 21 ਮਾਡਲ DI 50। ਠੀਕ ਹੈ, ਇਹ ਵੀ ਟਰੈਕਟਰ ਘੈਂਟ ਹੈ ਜੀ, ਟਾਇਰ ਅੱਧੇ ਕੁ ਹੋਣਗੇ ਬਾਈ, ਮੁਰਲੇ ਵੱਧ ਨੇ। ਇਹਦੇ ਬਾਅਦ XM ਖੜਾ ਸਾਈਡ ਗੇਅਰ 'ਚ, ਟਾਇਰ ਵਧੀਆ 80-90 ਪੈਸੇ। ਠੀਕ ਹੈ ਜੀ, ਇਹ ਸਾਰੇ ਟਰੈਕਟਰ ਆਪਣੇ swaraj ਏਜੰਸੀ ਦੇ ਵਿੱਚ ਕੱਟੇ ਹੋਏ ਨੇ। ਕਈ ਵਾਰ ਬਹੁਤ ਵੀਰ ਹੁੰਦੇ ਨੇ ਪੁਰਾਣਾ ਟਰੈਕਟਰ ਲੈਣੇ ਵਾਲੇ, ਤਾਂ ਦੇਖ ਲਿਓ ਬਾਈ ਆ ਕੇ। ਰੇਟ ਦਾ ਤੁਹਾਨੂੰ ਮੈਂ ਨੰਬਰ ਬੋਲ ਦੇਣਾ, 9815591901। ਕਿਸੇ ਵੀ ਟਰੈਕਟਰ ਬਾਰੇ ਜਾਣਕਾਰੀ ਲੈਣੀ ਹੋਏ ਤਾਂ ਨੰਬਰ 'ਤੇ ਫੋਨ ਕਰ ਲਿਓ ਬਾਈ, ਰੇਟ ਤੁਹਾਨੂੰ ਦੱਸ ਦੇਣਗੇ ਕੀ ਹਿਸਾਬ ਕਿਤਾਬ ਇਹਨਾਂ ਦਾ। 9815591901, ਉਹ ਸਾਹਮਣੇ ਮੈਂਸ਼ਨ ਵੀ ਕਰ ਦਿੰਦੇ, ਉਹ ਦੇਖੋ। ਠੀਕ ਹੈ ਜੀ, ਬਾਕੀ ਕਿਸੇ ਨੇ ਨਵਾਂ ਟਰੈਕਟਰ ਲੈਣਾ swaraj ਤਾਂ ਵੀ ਇਹਨਾਂ ਨਾਲ ਆਪਣਾ ਸੰਪਰਕ ਕਰ ਲਿਓ ਜੀ। ਠੀਕ ਹੈ ਜੀ, ਰੇਟ ਦਾ ਮੌਕੇ 'ਤੇ ਹੋ ਜਾਊਗਾ ਮਾਣ ਤਾਣ ਜਿੱਦਾਂ ਵੀ ਹੈਗਾ। ਤੇ ਟਰੈਕਟਰ ਬਾਕੀ ਆਪਣੇ ਕੋਲ ਵੀ ਖੜੇ ਨੇ ਪੁਰਾਣੇ ਬਾਈ, ਆਪਾਂ ਤੁਹਾਨੂੰ ਉਹ ਵੀ ਦਿਖਾ ਦਿੰਦੇ ਕਿਹੜੇ ਕਿਹੜੇ ਨੇ।